ਜੱਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੰਦੇ ਦੀ ਫੱਡੀ ਤੇ ਏਕ ਓੰਕਾਰ ਬਾਤਾ ਸੀ ਨਾ ਇਹ ਲੜਾਈ ਜੱਤੋਂ ਹੀ ਚਲਦੀ ਆਉਂਦੀ ਆ ਵੱਡੇਆਂ ਵੱਡੇਆਂ ਨਾ ਪੰਥ ਨੇ ਲੜਾਈ ਲੜੀ ਆ ਪੰਜਾਬ ਨੇ ਲੜਾਈ ਲੜੀ ਆ ਇਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਨੂੰ ਉਈ ਨਹੀਂ ਮਿਲ ਗਈਆਂ ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ ਤੇ ਫੇਰ ਦਿੱਲੀ ਦਾ ਇੱਕ ਭਈਆ ਯਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕ ਨੇ ਲੈ ਜਾਊਗਾ ਇਹ ਪੰਜਾਬ ਹੈ ਭਈਆ ਐਡੀ ਸ਼ੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ ਇਸ ਕਰਕੇ ਇਹਨਾਂ ਇਹਨਾਂ ਜ਼ਮੀਨਾਂ ਵਾਸਤੇ ਇਸ ਅਣਖੇ ਹਿੱਜਤ ਦੀ ਲੜਾਈ ਵਾਸਤੇ ਅਸੀਂ ਉਬਦਾਲੀ ਉਹਨਾਂ ਨਾਲ ਟੱਕਰੇ ਆਂ ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆਂ ਅਸੀਂ ਇੰਦਰਾ ਗਾਂਧੀ ਵੀ ਦੇਖੀ ਐ ਤੇ ਕਿਸੇ ਕਿਸਾਨੀ ਸੰਘਰਸ਼ ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ ਲਈ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਬੜ ਦਿੰਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਰੂਨਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜ ਆ ਓਏ ਲੈਂਡ ਪੂਲਿੰਗ ਕਰ ਲੇਗਾ ਤੂੰ ਬੋਲ ਸੋਦ ਹੈ ਓ ਗੁਰੂ ਕੇ ਸਖੋ ਅੱਪਾ ਦਸਮ ਪਾਸ਼ਾ ਦੇ ਪੁੱਤਰ ਹੈ ਸਾਡਾ ਸਾਡਾ ਇਤਿਹਾਸ ਕੀ ਹੈ ਅੱਜ ਇਹਨਾਂ ਦੀ ਜ਼ੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲਣਗੇ ਯਾਰ ਅੱਪਾ ਸੋੜਾ ਥੋੜਾ ਜਿਹਾ ਤਕੜੇ ਤਾਂ ਹੋਈਏ ਅੱਪਾ ਆਪਣੇ ਆਪ ਚਤਾਈਏ ਅੱਜ ਅਪਾ ਧਰਮ ਨਾਲ ਤਾਂ ਜੁੜੀਏ ਅੱਪਾ ਆਪਣੀ ਕੌਮ ਦੀ ਗੱਲ ਤਾਂ ਕਰੀਏ ਅੱਪਾ ਤਾਂ ਯਾਰ ਨੇਜ ਵਿੱਚ ਫਸ ਗਏ ਛੋਟੇ ਛੋਟੇ ਧੜੇ ਬਣਾ ਲੇ ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ ਆ ਸੁਣਿਆ ਨਾ ਖੈਬਰ ਦਰਾ ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਗਵਾਈ ਹੇਠ ਤੇ ਅੱਜ ਅੱਜ ਬੜੀ ਹਾਸੀ ਆਉਂਦੀ ਐ ਕਿ ਅੱਜ ਜਦ ਇੱਕ ਟੁੱਟਿਆ ਜਿਹਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ 32 ਕਿਲੋ ਦਾ ਹੁੰਦਾ ਸੀ ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ ਇਹ ਭਗਵੰਤ ਸਿੰਘ ਮਾਨਤਾ ਇੱਕ ਮੋਹਰਾ ਬਣਾਇਆ ਹੋਇਆ ਜ਼ਮੀਨਾਂ 47 ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ ਹੁਣ ਇਹ ਇਸ ਗੱਲ ਤੇ ਪਹੁੰਚੇ ਨੇ ਕਿ ਇਹ ਇਸ ਧਰਤੀ ਨਾਲ ਜੁੜੇ ਹੋਏ ਨੇ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ ਫੇਰ ਇਹ ਨਿੱਖੜ ਜਾਣਗੇ ਕਿੰਨੀਆਂ ਸਕੀਮਾਂ ਲਿਆਂਦੀਆਂ ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ ਕਦੇ ਨਸ਼ਾ ਲੈ ਕੇ ਆਂਦਾ ਕਦੇ ਸਾਨੂੰ ਗਾਉਣੇ ਵਾਲਿਆਂ ਦੇ ਮਗਰ ਲਾਤਾ ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਆਉਣੀ ਸੀ ਮਹਾਰਾਜਾ ਰਣਜੀਤ ਸਿੰਘ ਸੀ ਸਾਡੇ ਸਾਹਿਬ ਜਾਤੇ ਸੀ ਤੇ ਅਸੀਂ ਗੌਣੀ ਵਾਲੇ ਬਣਾ ਲੇ ਤਾਂ ਆਜਾ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ ਕਿਸੇ ਦੀ ਜੁਰਤ ਹੈਗੀ ਐ ਕਿ ਕਿਸੇ ਦੀ ਜ਼ਮੀਨ 'ਵਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ 1 ਇੰਚ ਵੀ ਜ਼ਮੀਨ ਕਿਸੇ ਦੀ ਜੁਰਤ ਹੈਗੀ ਐ ਕਿ ਕਿਸੇ ਦੀ ਜ਼ਮੀਨ 'ਵਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ 1 ਇੰਚ ਵੀ ਜ਼ਮੀਨ ਪੰਜਾਬ ਦੀ ਪਈਆ ਤੈਨੂੰ ਲਿਜਾਣ ਨਹੀਂ ਬੰਦੇ ਜਿਹੜਾ ਜੋਰ ਲਾਉਣਾ ਲਾ ਨਹੀਂ ਸ਼ਰਮ ਨਹੀਂ ਜਗਾਰਾ ਜੱਟ ਸ਼ਰਮ ਨਹੀਂ ਕਾਮੀ ਦਾ ਇੱਕ ਗੱਲ ਯਾਦ ਰੱਖੀ ਸਮਾਂ ਥੋੜਾ ਜੀ ਕਦੇ ਫੇਰ ਕਰੂੰਗਾ ਮੈਂ ਇੰਟਰਵਿਊ ਫੇਰ ਦੇਖਿਓ ਹੱਥ ਅਸੀਂ ਅਹਿਮਦ ਸ਼ਾਹ ਅਬਦਾਲੀ ਪੁਜਾਇਆ ਅਸੀਂ ਮਸਾ ਰੰਗੜ ਪੁਜਾਇਆ ਅਸੀਂ ਇੰਦਰਾ ਗਾਂਧੀ ਪੁਜਾਈ ਅਸੀਂ ਨਰਿੰਦਰ ਮੋਦੀ ਆਣੀ ਪੁਜਾਇਆ ਅਮਿਤ ਸ਼ਾਹ ਆਣੀ ਤੇ ਬਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ ਯਾਰ ਅਜੇ ਵਿਲ ਵੀ ਬੀ ਦ ਸੇਮ ਐਟ ਹਿਸ ਏਜ ਐਬਸੋਲੂਟਲੀ ਕੇਜਰੀ ਵਾਲਾ ਇੱਕ ਗੱਲ ਸੁਣ ਲਈ ਅਸੀਂ ਲੰਡਨ ਤੱਕ ਪਿੱਛਾ ਕਰਦੇ ਆਂ ਇਹ ਗੱਲ ਯਾਦ ਰੱਖ ਲਈ ਜੇ ਨਾ ਕੋਈ ਬਾਗ ਗਈ ਅਸੀਂ ਲੰਡਨ ਵੀ ਜਾਣਾ ਜਾਣਦੇ ਆਂ ਅਸੀਂ ਪੁੰਨੇ ਵੀ ਜਾਣੇ ਆ ਤੇ ਅਸੀਂ ਦਿੱਲੀ ਵੀ ਢੇੜਾ ਮਾਰਨੇ ਆ ਬੇਫਿਕਰ ਰਹੀ ਖਾਲਸਾ ਆਪਣੇ ਉਸੇ ਜਹਾਜ ਜਲਾਲ ਦੇ ਵਿੱਚ ਵਾਪਸ ਆਊਗਾ ਸ਼ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ੱਤਲ ਜੀ ਦਾ ਲੱਗਦਾ ਲਾ ਲਿਓ ਨਾ ਇੱਥੇ ਭਾਜਪੀ ਦੀ ਚੱਲੂ ਤੇ ਨਾ ਪਤ ਮੇਰਿਆ ਭਈਆ ਓਰੇ ਤੇਰੀ ਚੱਲੂਗੀ ਓਰੇ ਓਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲੜੇ ਨੇ ਉਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲਣੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ ਹਰੇਕ ਸੱਚਾ ਹਿੰਦੂ ਵੀ ਸਾਡਾ ਹਰੇਕ ਮੁਸਲਮ ਵੀ ਸਾਡਾ ਹਰੇਕ ਕਸਾਈ ਵੀ ਸਾਡਾ ਔਰ ਅੱਜ ਜ਼ਮੀਨਾਂ ਦੀ ਲੜਾਈ ਸਾਡੇ ਨਾਲੋਂ ਵੱਧ ਵੱਧ ਕੇ ਥੋੜੀ ਐ ਔਰ ਤਕੜੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਵਾਜ਼ ਇੰਨੀ ਜ਼ੋਰ ਦੀ ਪਹੁੰਚੇਗੀ ਤੇ ਇਹੀ ਧਰਨਾ ਜੇ ਇੱਕ ਦਾ ਹੋਰ ਲੱਗਿਆ ਜਦਾਰੂ ਸਪਾਈਓ ਇਹ ਸਰਕਾਰ ਨੇ ਥੋਡੇ ਸਾਹਮਣੇ ਐ ਇਸ ਸਕੀਮ ਤੋਂ ਪਿੱਛੇ ਹਟਣਾ ਪੈ ਜਾਣਾ ਕਿਉਂਕਿ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੋ ਕਿਸਾਨਾਂ ਦੀ ਰਾਜਨੀਤਿਕ ਜਮਾਤ ਹੈ ਉਹਦੀ ਇਹ ਰਹਿਨਮਾਈ ਦੇ ਵਿੱਚ ਵੱਡਾ ਵਿਰੋਧ ਹੁਣ ਆਮ ਆਦਮੀ ਪਾਰਟੀ ਤੇ ਲੀਡਰ ਤੇ ਵਰਕਰਾਂ ਦਾ ਸ਼ੁਰੂ ਹੋ ਗਿਆ। ਔਰ ਅੱਜ ਮੈਂ ਤੁਹਾਡੇ ਮਾਤਮ ਨਾਲ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਨਾ। ਤੁਸੀਂ ਦੇਖੋ ਵੀ 40000 ਏਕੜ ਕਿਸਾਨਾਂ ਦੀ ਜ਼ਮੀਨ ਦੱਪਣ ਦੀ ਕੋਸ਼ਿਸ਼ ਹੈ 40000 ਏਕੜ ਕੀ 40000 ਏਕੜ ਦੀ ਇਹ ਕਲੋਨੀਆਂ ਦੀ ਪੰਜਾਬ ਨੂੰ ਲੋੜ ਹੈ ਚੰਡੀਗੜ੍ਹ ਇਹਦਾ ਨੀ ਪੱਥਰ 1952 ਦੇ ਵਿੱਚ ਰੱਖਿਆ ਗਿਆ ਸੀ ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ 1952 ਦੇ ਵਿੱਚ 25000 ਏਕੜ ਇਹ ਚੰਡੀਗੜ੍ਹ ਲਈ ਐਕਵਾਇਰ ਹੋਇਆ ਸੀ ਹਾਲਾਂਕਿ ਚੰਡੀਗੜ੍ਹ ਹੈ ਪੰਜਾਬ ਦਾ ਪਰ ਚਲੋ ਰਾਜਧਾਨੀ ਟੈਂਪਰੇਰੀ ਹਰਿਆਣੇ ਦੀ ਵੀ ਹੈ ਇਹ ਯੂਟੀ ਵੀ ਹੈ 75 ਸਾਲਾਂ ਦੇ ਵਿੱਚ 25000 ਏਕੜ ਚੰਡੀਗੜ੍ਹ ਦਾ ਤਾਂ ਭਰਿਆ ਨਹੀਂ ਗਿਆ ਮਣੀ ਮਾਜਰੇ ਪਾਸੇ ਦੇਖ ਲਓ ਹੋਰ ਦੇਖ ਲਓ ਸਾਰੇ ਪਾਸੇ ਖਾਲੀ ਪਿਆ ਹੈ